ਇੱਥੇ ਨਾ ਬੈਂਕ 'ਚ ਆਏ ਸੀ, ਯੈਸ ਬੈਂਕ 'ਚ malout.
ਜੀ
ਬਸ ਮੈਂ ਤਾਂ ਸਟੇਟਮੈਂਟ ਕਢਾਉਣ ਆਇਆ ਸੀ ਬੈਂਕ 'ਚੋਂ ਤੇ ਬਸ 5 ਮਿੰਟ ਮੈਨੂੰ ਅੰਦਰ ਲੱਗੇ ਆ ਜੀ।
ਜੀ।
ਇੰਨੇ ਟਾਈਮ 'ਚ ਮੈਂ ਤੇ ਮੇਰੀ ਵਾਈਫ ਸੀ, ਉਹ ਥੱਲੇ ਪਰਸ ਪਿਆ ਸੀਗਾ, ਪਰਸ ਦਾ ਸ਼ੀਸ਼ਾ ਭੰਨ ਕੇ ਕੱਢ ਕੇ ਲੈ ਗਏ। ਦੇ ਵਿੱਚ ਮੈਂ ਦੇਖੀ ਤਾਂ ਵੈਸੇ ਕਾਰ ਸਾਹਮਣੇ ਹੋ ਜਾਂਦਾ ਸੀਗਾ, ਪਰ ਆਹ ਸਾਈਡ ਨਹੀਂ ਦਿਸਦੀ ਸੀ, ਉਹ ਦੂਜੀ ਸਾਈਡ ਦਿਸਦੀ ਸੀ।
ਹਾਂਜੀ ਜੀ।
ਇੱਥੇ ਲੋਕ ਵੀ ਖੜੇ ਸੀ ਉੱਥੇ, ਬਸ ਸਾਰਿਆਂ ਦੇ ਵਿੱਚ ਖੜਿਆਂ ਦੀ ਲੈ ਕੇ ਭੰਨ ਗਏ ਜੀ। ਪ੍ਰੋਫੈਸ਼ਨਲ ਚੋਰ ਹੀ ਲੱਗਦੇ ਆ ਜੀ, ਨਸ਼ੇ ਵਾਲਾ ਬੰਦਾ ਵੀ ਇੰਨੀ ਛੇਤੀ ਉਹ ਕਰਦਾ ਨਹੀਂਗਾ। ਤਾਂ ਮੈਨੂੰ ਲੱਗਦਾ ਜੀ ਕੋਈ ਪ੍ਰੋਫੈਸ਼ਨਲ ਚੀਜ਼ ਸੀਗੀ ਜੀ ਉਹਨਾਂ ਕੋਲੇ, ਇੰਨੀ ਛੇਤੀ ਤਾਂ ਟੁੱਟਦਾ ਵੀ ਨਹੀਂ ਕਿਉਂਕਿ ਇਹ ਟਫਨ ਹੁੰਦਾ ਗਲਾਸ। ਥੋੜਾ ਬਹੁਤ ਇਹਨਾਂ ਨੇ ਨਕੇਲ ਪਾਈ ਜਾਵੇ। ਐਸੇ ਜਗ੍ਹਾ ਤੋਂ ਇਦੋਂ ਪਹਿਲਾਂ 2-3 ਮੋਟਰਸਾਈਕਲ ਚੱਕੇ ਗਏ ਆ ਜੀ, ਜਿਹੜੀ ਜਗ੍ਹਾ ਇਹ ਕਾਰ ਖੜੀ ਆ।
ਜੀ।
ਐਸੇ ਬੈਂਕ ਦੇ ਅੱਗੋਂ ਲੈ ਗਏ ਸੀ ਪਹਿਲਾਂ ਮੋਟਰਸਾਈਕਲ ਚੱਕ।
ਬਾਈ ਜੀ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਜੀ,
ਤੇ ਤੁਸੀਂ ਕੀ ਕੰਮਕਾਰ ਕਰਦੇ ਹੋ? ਕੀ ਘਟਨਾ ਕੀ ਹੋਈ ਆ?
ਮੈਂ ਤਾਂ ਖੇਤੀਬਾੜੀ ਕਰਦਾ ਜੀ। ਇੱਥੇ ਨਾ ਬੈਂਕ 'ਚ ਆਏ ਸੀ, ਯੈਸ ਬੈਂਕ 'ਚ malout, ਤੇ ਥੇੜੀ ਤੋਂ ਆ ਜੀ ਮੈਂ, ਫਕਰਸਰ ਥੇੜੀ ਤੋਂ।
ਜੀ। ਕਿਹੜੀ ਜਗ੍ਹਾ ਤੋਂ? ਜੀ। ਕੰਮ ਕਿੰਨੇ ਵਜੇ, ਕਿੰਨੇ ਕੁ ਵਜੇ ਆਏ ਸੀ? ਕੀ ਕੰਮ ਆਏ ਸੀ ਆਪਾਂ?
ਬਸ ਮੈਂ ਤਾਂ ਸਟੇਟਮੈਂਟ ਕਢਾਉਣ ਆਇਆ ਸੀ ਬੈਂਕ 'ਚੋਂ ਤੇ ਬਸ 5 ਮਿੰਟ ਮੈਨੂੰ ਅੰਦਰ ਲੱਗੇ ਆ ਜੀ।
ਜੀ
ਇੰਨੇ ਟਾਈਮ 'ਚ ਮੈਂ ਤੇ ਮੇਰੀ ਵਾਈਫ ਸੀ, ਉਹ ਥੱਲੇ ਪਰਸ ਪਿਆ ਸੀਗਾ, ਪਰਸ ਦਾ ਸ਼ੀਸ਼ਾ ਭੰਨ ਕੇ ਕੱਢ ਕੇ ਲੈ ਗਏ।
ਜੀ। ਤੇ ਇੰਨੀ 5 ਮਿੰਟ ਦੇ ਵਿੱਚ ਹੀ ਇਹਨਾਂ ਨੇ ਕਾਰਵਾਈ ਕਰ ਦਿੱਤੀ ਆ?
ਬਸ 5 ਮਿੰਟ ਦੇ ਵਿੱਚ ਮੈਂ ਦੇਖੀ ਤਾਂ ਵੈਸੇ ਕਾਰ ਸਾਹਮਣੇ ਹੋ ਜਾਂਦਾ ਸੀਗਾ, ਪਰ ਆਹ ਸਾਈਡ ਨਹੀਂ ਦਿਸਦੀ ਸੀ, ਉਹ ਦੂਜੀ ਸਾਈਡ ਦਿਸਦੀ ਸੀ।
ਹਾਂਜੀ ਜੀ।
ਇੱਥੇ ਲੋਕ ਵੀ ਖੜੇ ਸੀ ਉੱਥੇ, ਬਸ ਸਾਰਿਆਂ ਦੇ ਵਿੱਚ ਖੜਿਆਂ ਦੀ ਲੈ ਕੇ ਭੰਨ ਗਏ ਜੀ।
ਨਹੀਂ, ਕਿੰਨੇ ਕੁ ਦੇਰ ਪਹਿਲਾਂ ਦੀ ਗੱਲ ਆ ਇਹ?
ਇਹ ਹੋ ਗਿਆ ਜੀ ਬਸ ਅੱਧਾ ਘੰਟਾ ਹੋਇਆ ਜੀ, 20 ਮਿੰਟ।
ਅੱਧਾ ਘੰਟਾ। ਇੰਨੇ ਦੇ ਵਿੱਚ ਤੁਸੀਂ ਕੀ ਕੁਝ ਆਪਣੇ ਵੱਲੋਂ ਟਰਾਈ ਕੀਤਾ ਕਿ ਕਿਵੇਂ ਜਿਹੜਾ ਹੈਗਾ ਪਤਾ ਲਵਾਇਆ ਜਾਵੇ ਜਾਂ ਕੁਝ?
ਹਾਂਜੀ, ਮੈਂ ਜੀ ਇੱਕ ਪੁਲਿਸ ਕੰਪਲੇਂਟ ਕੀਤੀ ਹੈ ਜੀ 100 ਨੰਬਰ ਤੇ, ਤੇ ਮੁਲਾਜ਼ਮ ਆ ਗਏ ਆ ਜੀ, ਹੁਣ ਉਹ ਦੇਖਦੇ ਅਗਲੀ ਕਾਰਵਾਈ ਕੀ ਕਰਦੇ ਆ ਜੀ।
ਜੀ ਜੀ। ਕੋਈ ਤੁਹਾਨੂੰ ਹੈ ਕਨਫਰਮੇਸ਼ਨ ਕਿ ਕੌਣ ਬੰਦੇ ਹੋ ਸਕਦੇ ਜਾਂ ਕਿਵੇਂ ਕੋਈ ਧਿਆਨ ਹੋਵੇ, ਮਾੜਾ ਮੋਟਾ ਕੋਈ ਆਈਡੀਆ ਹੋਵੇ ਕਿ ਕਿਹੜੇ ਬੰਦੇ ਤੋਂ ਕੋਈ ਨਿਗਾਹ ਪਈ ਹੋਵੇ ਜਾਂ ਕਿਵੇਂ? 5 ਮਿੰਟਾਂ 'ਚ ਐਡਾ ਵੱਡਾ ਕਾਰਾ ਹੋ ਗਿਆ।
ਨਹੀਂ, ਨਿਗਾਹ ਨਹੀਂ ਪਈ ਜੀ, ਧਿਆਨ 'ਚ ਨਿਗਾਹ।
ਤੁਹਾਡੇ ਮੁਤਾਬਕ ਕੌਣ ਹੋ ਸਕਦਾ ਇਹ?
ਹੋ ਸਕਦਾ ਜੀ ਨਸ਼ੇ ਵਾਲੇ ਹੋਣ ਜਾਂ ਕੋਈ ਪ੍ਰੋਫੈਸ਼ਨਲ ਚੋਰ ਹੀ ਲੱਗਦੇ ਆ ਜੀ। ਨਸ਼ੇ ਵਾਲਾ ਬੰਦਾ ਵੀ ਇੰਨੀ ਛੇਤੀ ਉਹ ਕਰਦਾ ਨਹੀਂਗਾ।
ਨਹੀਂ, ਇਹਦੇ ਵਿੱਚ ਅਗਰ ਆਪਾਂ ਲਾਈਏ ਵੀ ਤੁਸੀਂ ਜਿਹੜਾ ਤੁਹਾਡਾ ਪਰਸ ਚੋਰੀ ਹੋਇਆ, ਇਸ ਤੋਂ ਇਲਾਵਾ ਹੋਰ ਕੀ ਕੁਝ ਤੁਹਾਡੇ ਮੁਤਾਬਕ ਗੱਡੀ ਦੇ ਵਿੱਚੋਂ ਚੱਕਿਆ ਗਿਆ?
ਪਰਸ ਹੀ ਹੈ ਜੀ ਗਿਰਾਂ ਦਾ, ਹਜੇ ਬਾਕੀ ਚੈੱਕ ਕਰਦੇ ਆ ਜੀ, ਦੇਖਦੇ ਆ।
ਕੀ ਕੁਝ ਸੀ ਪਰਸ ਦੇ ਵਿੱਚ?
ਕਾਰ 'ਚ ਬਸ ਪਰਸ ਸੀਗਾ ਜੀ, ਥੋੜਾ ਬਹੁਤ ਕੈਸ਼ ਪਿਆ ਸੀ, ਉਹ ਟੂਲ 'ਚ ਉਹ ਨਹੀਂ ਗਿਆ, ਜਿਹੜਾ ਪਰਸ 'ਚ ਕੈਸ਼ ਸੀਗਾ ਬਸ ਉਹੀ ਸਮਾਨ ਗਿਆ ਜੀ।
ਹੋਰ ਕੁਝ ਸਮਾਨ ਵੀ ਸੀ ਜੀ ਪਰਸ ਦੇ ਵਿੱਚ?
ਹਾਂਜੀ, ਕੋਈ ਕਾਰਡ ਵਗੈਰਾ ਸੀਗੇ ਜੀ, ਬਾਕੀ ਡਾਕੂਮੈਂਟ ਸੀਗੇ।
ਕੀ ਕਿਸ ਤਰ੍ਹਾਂ ਦਾ ਸਮਾਨ ਸੀ? ਤੁਹਾਡੇ ਮੁਤਾਬਕ ਜਿਹੜਾ ਸ਼ੀਸ਼ਾ ਭੰਨਿਆ ਗਿਆ, ਕਿਸ ਚੀਜ਼ ਨਾਲ ਭੰਨਿਆ ਹੋਇਆ ਹੋ ਸਕਦਾ?
ਇਹ ਤਾਂ ਮੈਨੂੰ ਲੱਗਦਾ ਜੀ ਕੋਈ ਪ੍ਰੋਫੈਸ਼ਨਲ ਚੀਜ਼ ਸੀਗੀ ਜੀ ਉਹਨਾਂ ਕੋਲੇ, ਇੰਨੀ ਛੇਤੀ ਤਾਂ ਟੁੱਟਦਾ ਵੀ ਨਹੀਂ ਕਿਉਂਕਿ ਇਹ ਟਫਨ ਹੁੰਦਾ ਗਲਾਸ।
ਜੀ। ਅੱਜ ਕੱਲ੍ਹ ਜਿਹੜਾ ਹੈਗਾ ਮਾਹੌਲ, ਤੁਹਾਡੇ ਮੁਤਾਬਕ ਕੀ ਤੁਸੀਂ ਨਸ਼ੇ ਵਾਲੇ ਦੱਸ ਰਹੇ ਹੋ ਕਿ ਨਸ਼ੇ ਵਾਲੇ ਹੋ ਸਕਦੇ ਆ? ਅੱਜ ਕੱਲ੍ਹ ਜਿਹੜਾ ਤਰ੍ਹਾਂ ਮਾਹੌਲ ਆ, ਪੰਜਾਬ ਸਰਕਾਰ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੀ ਆ ਕਿ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ, ਫਿਰ ਵੀ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਪਏ ਆ। ਕੀ ਤੁਸੀਂ ਆਪਣੇ ਵੱਲੋਂ ਕਹਿੰਦੇ ਹੋ, ਮੰਗ ਕੀ ਕਰਦੇ ਹੋ ਜੀ?
ਮੰਗ ਤਾਂ ਇਹੀ ਕਰਦੇ ਆ ਜੀ, ਥੋੜਾ ਬਹੁਤ ਇਹਨਾਂ ਨੇ ਨਕੇਲ ਪਾਈ ਜਾਵੇ। ਐਸੇ ਜਗ੍ਹਾ ਤੋਂ ਇਦੋਂ ਪਹਿਲਾਂ 2-3 ਮੋਟਰਸਾਈਕਲ ਚੱਕੇ ਗਏ ਆ ਜੀ, ਜਿਹੜੀ ਜਗ੍ਹਾ ਇਹ ਕਾਰ ਖੜੀ ਆ।
ਜੀ।
ਐਸੇ ਬੈਂਕ ਦੇ ਅੱਗੋਂ ਲੈ ਗਏ ਸੀ ਪਹਿਲਾਂ ਮੋਟਰਸਾਈਕਲ ਚੱਕ ਕੇ ਜੀ।
ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਜੀ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਜੀ, ਬੰਦੇ ਟਰੇਸ ਕਰਕੇ ਫੜੇ ਜਾਣ ਤਾਂ ਕਿ ਅੱਗੇ ਤੋਂ ਕਿਸੇ ਹੋਰ ਨਾਲ ਨਾ ਇਹੋ ਜਿਹਾ ਹਾਦਸਾ ਹੋਵੇ।